ਹਾਂਜੀ ਦੋਸਤੋ, ਅੱਜ ਸਕੂਲ ਦੇ ਵਿੱਚ ਦਸਤਾਰਬੰਦੀ ਦੇ ਮੁਕਾਬਲੇ ਹੋ ਰਹੇ ਨੇ ਤੇ ਬੱਚੇ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹਦੇ ਪਏ ਨੇ। ਦੇਖੋ ਬੱਚਿਆਂ ਨੇ ਕਿੱਡੇ ਸੋਹਣੇ ਦਮਾਲੇ ਜਿਹੜੇ ਸਜਾਏ ਹੋਏ ਨੇ। ਇਹ ਮਹਿਜ ਤੀਜੀ ਚੌਥੀ ਕਲਾਸ ਦੇ ਵਿਦਿਆਰਥੀ ਆ ਜਿਨ੍ਹਾਂ ਦੇ ਬਹੁਤ ਸੋਹਣੇ ਦਮਾਲੇ ਨੇ, ਬੜੇ ਸੋਹਣੇ ਲੱਗਦੇ ਪਏ ਨੇ। ਸੋਹਣੇ ਲੱਗਦੇ। ਓਏ
ਉਹ ਖਲੋ ਜਾ।
ਸਕਦੇ ਮੈਨੂੰ ਖਾਈ ਪੱਗ।
ਹਾਂ, ਲਾਈਵ ਆ।
ਨਹੀਂ ਤਾਂ ਹੈ ਹੀ ਬੜਾ ਗੋਲੂ ਜਿਹਾ ਵਾ। ਰੋਜ਼ ਬੰਨਿਆ ਕਰ ਪੱਗ, ਠੀਕ ਆ, ਸੋਹਣੀ ਲੱਗਦੀ ਆ। ਤੇਰੀ ਕਟਿੰਗ ਹੈ ਨਾ ਹੁਣ। ਸਾਰੇ ਹੀ ਬੱਚੇ ਬੜੀ ਸ਼ਿੱਦਤ ਦੇ, ਬੜੇ ਹੀ ਸਤਿਕਾਰ ਦੇ ਨਾਲ ਪੱਗਾਂ ਬੰਨ੍ਹਦੇ ਹੋਏ ਤੇ ਸਾਰੇ ਹੀ ਵਿਨਰ ਨੇ। ਵਿਨਰ ਚਾਹੇ ਕੋਈ ਇੱਕ ਜਾਂ ਦੋ ਹੋਏਗਾ ਜਿਹਦੀ ਵਧੀਆ ਪੱਗ ਹੋਏਗੀ, ਪਰ ਇਹ ਸਾਰੇ ਹੀ ਵਿਨਰ ਨੇ, ਸਾਰੇ ਹੀ ਬਹੁਤ ਵਧੀਆ ਪੱਗਾਂ ਬੰਨ੍ਹਦੇ ਪਏ ਨੇ।
ਕਾਹਲੀ ਨਾ ਕਰੋ, ਕੋਈ ਨਹੀਂ, ਹੌਲੀ ਹੌਲੀ।
ਹਜੇ ਸਾਢੇ ਤਿੰਨ ਮਿੰਟ, ਸਾਢੇ ਤਿੰਨ ਮਿੰਟ ਵੀ ਹੋਏ ਨੇ।
ਆਰਾਮ ਨਾਲ ਬਾਰਾਂ ਮਿੰਟ ਬੜੇ ਹੁੰਦੇ ਆ ਤੇ ਥੋੜਾ ਕੁ ਟਾਈਮ ਹੋਇਆ।
ਕਹਿੰਦੇ ਗੁਰੂ ਬੰਨ ਵੀ ਲਈਆਂ ਨੇ ਪੱਗਾਂ।
ਆਪੇ ਬੰਨਿਆ? ਕਿਹੜੀ ਕਲਾਸ ਵਿੱਚ?
Third B.
Third B. ਇਹ ਵੀ competition ਹੋਇਆ?
ਹਾਂਜੀ।
ਕਿਹਦਾ competition ਹੋਇਆ?
ਦਸਤਾਰ ਮੁਕਾਬਲਾ।
ਦਸਤਾਰ ਮੁਕਾਬਲਾ। ਬੜੀ ਸੋਹਣੀ ਬੱਧੀ ਹੈ, ਸੋਹਣੇ ਬੱਧਣ ਦੇ। ਚੱਲ ਚੱਲ। ਇਹ ਜਿਹੜੀਆਂ ਸਰਦਾਰੀਆਂ ਨੇ ਨਾ ਪੱਗਾਂ ਦੀਆਂ, ਇਹ ਸਾਨੂੰ ਐਵੇਂ ਨਹੀਂ ਮਿਲ ਗਈਆਂ, ਲੱਖਾਂ ਸਿਰ ਦੇਣੇ ਪਏ ਨੇ ਇਹ ਸਰਦਾਰੀਆਂ ਲੈਣ ਵਾਸਤੇ। ਸੋ ਸਾਰੇ ਪੱਗ ਬੰਨਿਆ ਕਰੀਏ, ਸਰਦਾਰ ਆ ਤੇ ਸਰਦਾਰੀ ਇਹੀ ਆ ਕਿ ਸਿਰਾਂ 'ਤੇ ਆਪਣੇ ਪੱਗ ਜਿਹੜੀ ਹੋਣੀ ਚਾਹੀਦੀ ਆ, ਤਾਂ ਹੀ ਆਪਾਂ ਸੋਹਣੇ ਲੱਗਦੇ ਹਾਂ।
ਹਾਂ, ਲੈਂਦਾ ਨਹੀਂ ਭਾਈ।
ਹਾਂਜੀ ਹਾਂਜੀ, ਬੋਲੋ।
ਕੋਈ ਨਹੀਂ ਪੁੱਤ, ਤੁਹਾਡਾ ਗਾਣਾ ਬਾਹਰ ਕੋਈ ਨਹੀਂ। ਕਿੰਨੀ ਕਲਾਸ ਹੈਗੀ ਸਾਰਿਆਂ ਦੀ? ਚੌਥੀ ਪੰਜਵੀਂ ਵਾਲੇ?
ਆਹ ਨਾਲੇ ਕਰ ਲਓ, ਕਰ ਲਓ ਸਿੱਧਾ ਪੁੱਤ। ਆਓ, ਤੂੰ ਕਿੱਥੇ ਚੱਲਿਆ?
ਮੈਂ ਬਾਕੀ ਹੋਏ ਕਰੇਗਾ ਬਹਿ ਹੁਣ।
ਬਹਿ ਜਾਓ ਇੱਕ।
ਹਾਂ, ਤੇ ਸਾਡੀ ਨਹੀਂ ਫੋਟੋ ਖਿੱਚਣੀ, ਮੈਂ ਤੁਹਾਡੀ ਵੀ ਖਿੱਚ ਦੇਣਾ। ਲਓ।
ਘੁਮਾਓ ਪੁੱਤ, ਘੁਮਾਇਓ ਪੁੱਤ ਮੂੰਹ ਪਰੇ।
ਹੁਣ ਪ੍ਰੈਕਟਿਸ ਕਰਨੀ ਨਾ ਘਰੇ, ਅਗਲੀ ਵਾਰੀ ਫਿਰ ਤੁਸੀਂ ਫਸਟ ਆਉਣਾ।
ਬਹੁਤ ਵਧੀਆ ਬੱਚਿਆਂ ਦੇ ਪੱਗਾਂ ਬੰਨ੍ਹਣ ਦੇ ਮੁਕਾਬਲੇ ਕਰਾਏ ਗਏ ਨੇ।
ਦੱਸੋ ਵੀ ਇਹ 'ਚੋਂ ਕਿਹੜਾ ਸਭ ਤੋਂ ਵਧੀਆ ਲੱਗਣ ਡਿਆ, ਪਹਿਲੇ ਵਾਲਾ ਕਿ ਵਧੀਆ ਲੱਗਣ ਡਿਆ?
ਬੱਚੇ ਸਾਰਿਆਂ ਨੇ ਬੜੀ ਵਧੀਆ ਪੱਗਾਂ ਬੰਨੀਆਂ ਨੇ, ਪਰ
ਵਿਨਰ ਕੋਈ ਇੱਕ ਹੀ ਹੋਊਗਾ।
ਵਿਨਰ ਸਿਰਫ ਇੱਕ ਹੀ ਆ।
ਆਜੋ ਆਜੋ, ਲੰਘੋ ਲੰਘੋ।
ਇਹ ਸਾਡੇ ਜੱਜ ਸਾਹਿਬਾਨ।
guru gobind singh ji ਮਹਾਰਾਜ ਜੀ ਨੇ ਕਿਤੇ ਕਿਹਾ ਸੀ ਕਿ ਦੂਰ ਭੀੜ 'ਚ ਖੜਿਆ ਮੇਰਾ ਸਿੰਘ ਜਿਹੜਾ ਵਾ, ਮੇਰਾ ਸਿੱਖ ਜਿਹੜਾ ਪਛਾਣਿਆ ਜਾਵੇਗਾ ਅਤੇ ਉਹਦੀ ਪਹਿਚਾਣ ਜਿਹੜੀ ਉਹਦਾ ਪਹਿਰਾਵਾ ਹੋਏਗਾ। ਅਤੇ ਵੇਖੋ ਕਿੰਨੇ ਪਿਆਰੇ ਅਤੇ ਕਿੰਨੇ ਸੋਹਣੇ ਬੱਚੇ ਲੱਗਦੇ ਪਏ ਨੇ।
ਹਾਂ।
ਹਾਂਜੀ ਜੀ, ਕਿਵੇਂ ਲੱਗਦਾ ਪਿਆ ਪੱਗ ਬੰਨ੍ਹ ਕੇ? ਕਿੰਨੇ ਟਾਈਮ 'ਚ ਬੰਨ੍ਹ ਲੈਣੀ ਹੈ? ਬਾਰਾਂ ਮਿੰਟ ਵਿੱਚ। ਕਿਹੜੇ ਸਬੰਧ ਦੇ ਵਿੱਚ ਪੱਗਾਂ ਬਣਵਾਈਆਂ ਜਾ ਰਹੀਆਂ ਤੁਹਾਡੀਆਂ? ਕਿਹੜੇ ਕਲਰ ਦੀ ਪੱਗ ਬੰਨੀ? ਮੈਰੂਨ। ਚਲੋ ਠੀਕ ਹੈ, ਮੇਰੀ ਮੈਂ ਕੱਲ੍ਹ। ਜੇਕਰ ਤੁਸੀਂ ਸਿੱਖ ਹੋ ਤੇ ਪੱਗ ਨਹੀਂ ਬੰਨ੍ਹਦੇ ਤੇ ਹੁਣ ਤੋਂ ਪੱਗ ਬੰਨ੍ਹਿਆ ਕਰੋ, ਤੇ ਜੇਕਰ ਤੁਸੀਂ ਪੱਗ ਬੰਨ੍ਹਦੇ ਹੋ ਤੇ ਫਿਰ ਹੋਰਨਾਂ ਨੂੰ ਵੀ ਪ੍ਰੇਰਿਤ ਕਰੋ ਕਿ ਉਹ ਵੀ ਪੱਗ ਬੰਨ੍ਹਿਆ ਕਰਨ, ਕਿਉਂਕਿ ਸਿੰਘ ਤੇ ਸਰਦਾਰ ਜਿਹੜੇ ਨੇ ਬਿਨਾਂ ਤਾਜਾਂ ਤੇ ਤਖਤਾਂ ਤੋਂ ਚੰਗੇ ਨਹੀਂ ਲੱਗਦੇ, ਤੇ ਉਹਨਾਂ ਦੇ ਸਿਰ 'ਤੇ ਜਿਹੜੇ ਤਾਜ ਨੇ, ਪੱਗਾਂ ਨੇ, ਉਹ ਸੋਹਣੀਆਂ ਲੱਗਦੀਆਂ ਨੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤੇ ਹੋਰਨਾਂ ਲੋਕਾਂ ਨੂੰ ਵੀ ਭੇਜੋ, ਸ਼ੇਅਰ ਕਰੋ ਇਸ ਵੀਡੀਓ ਨੂੰ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਤਾਂ ਕਿ ਹੋਰ ਲੋਕ ਵੀ ਇਹ ਵੀਡੀਓ ਨੂੰ ਦੇਖ ਸਕਣ। ਧੰਨਵਾਦ।